ਸੰਗਤ ਜੀ, ਸਾਖੀ ਪੂਰੀ ਸੁਣਨੀ ਹੈ ਜੀ, ਤਾਂ ਜੋ guru nanak dev ji ਆਪਣੇ ਤੇ ਮਿਹਰ ਕਰਨ। ਅਤੇ ਆਪਾਂ ਵੀਡੀਓ ਨੂੰ ਲਾਈਕ ਕਰਨਾ ਹੈ ਜੀ, ਸ਼ੇਅਰ ਕਰਨਾ ਹੈ ਜੀ ਅਤੇ ਕਮੈਂਟ ਵਿੱਚ ਧੰਨ ਧੰਨ ਸ਼੍ਰੀ guru nanak dev ji ਜ਼ਰੂਰ ਲਿਖਣਾ ਹੈ ਜੀ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਹੈ ਜੀ। ਅਤੇ ਆਓ ਆਪਾਂ ਹੁਣ ਸੁਣਦੇ ਹਾਂ ਜੀ ਸਾਖੀ।
ਗੁਰੂ ਪਿਆਰੀ ਸਾਧ ਸੰਗਤ ਜੀ, ਸਾਖੀ ਹੈ ਜੀ guru nanak dev ji ਨੇ ਕਿਵੇਂ ਰੋਗੀਆਂ ਦੇ ਰੋਗ ਕੱਟੇ। guru nanak dev ji sakhi ਸੁਣਨ ਵਾਲੀ ਸੰਗਤ ਦੇ ਵੀ ਰੋਗ ਕੱਟ ਦੇਣਗੇ। ਇੱਕ ਵਾਰ guru nanak dev ji ਤੇ ਭਾਈ ਮਰਦਾਨਾ ਜੀ ਦੁਨੀਆ ਨੂੰ ਤਾਰਦੇ ਹੋਏ ਦੇਸ਼ ਦੇਸ਼ਾਂਤਰਾਂ ਦੇ ਭਰਮ ਦੂਰ ਕਰਦੇ ਇੱਕ ਪਿੰਡ ਦੇ ਬਾਹਰ ਪਹੁੰਚੇ। ਉਸ ਪਿੰਡ ਦੇ ਬਾਹਰ ਇੱਕ ਛੋਟੀ ਟੁੱਟੀ ਜਿਹੀ ਕੁਟੀਆ ਵਿੱਚੋਂ ਕਿਸੇ ਦੇ ਕਰਲਾਉਣ ਦੀ ਆਵਾਜ਼ ਸੁਣਾਈ ਦਿੱਤੀ। ਅੱਗੇ ਹੋ ਕੇ ਦੇਖਿਆ ਤਾਂ ਇੱਕ ਕੋਹੜ ਦਾ ਰੋਗੀ ਰੋਗ ਦੀ ਪੀੜਾ ਕਾਰਨ ਵਿਲਕ ਰਿਹਾ ਸੀ। ਸੁਖ ਮੈਂ ਬਹੁਤ ਆਨ ਮਿਲ ਬੈਠਤ, ਰਹਿਤ ਚਹੁੰ ਦਿਸ ਘੇਰੇ, ਬਿਪਤਾ ਪਈ ਸਭ ਹੀ ਛਾਡਣ, ਕੋਈ ਨਾ ਆਵੈ ਨੇੜੇ ਦੇ ਮਹਾਂਵਾਕਾਂ ਅਨੁਸਾਰ ਇਸ ਦੇ ਘਰ ਪਰਿਵਾਰ ਵਾਲੇ, ਜਿਹੜੇ ਕਿ ਸੁੱਖ ਵੇਲੇ ਇਸ ਦੇ ਨਾਲ ਲੱਗੇ ਰਹਿੰਦੇ ਸਨ, ਕੋਈ ਇਸ ਨੂੰ ਪਿਤਾ, ਕੋਈ ਪਤੀ ਤੇ ਕੋਈ ਪੁੱਤਰ ਕਹਿੰਦਾ ਨਹੀਂ ਸੀ ਥੱਕਦਾ, ਪਰ ਅੱਜ ਅਜਿਹੇ ਅਸਾਧ ਰੋਗ ਲੱਗ ਜਾਣ ਕਾਰਨ ਇਸ ਨੂੰ ਇਕੱਲੇ ਪਿੰਡ ਦੇ ਬਾਹਰ ਛੱਡ ਗਏ। ਪਿੰਡ ਦੇ ਬਾਹਰ ਟੁੱਟੀ ਜਿਹੀ ਛੰਨ ਵਿੱਚ ਛੱਡ ਕੇ ਚਲੇ ਗਏ। ਕੁਝ ਚਿਰ ਰੋਟੀ ਪਾਣੀ ਦਿੰਦੇ ਰਹੇ, ਪਰ ਬਾਅਦ ਵਿੱਚ ਉਹ ਵੀ ਬੰਦ ਹੋ ਗਿਆ। ਰੋਗੀ ਨੇ ਬਿਲਕ ਬਿਲਕ ਕੇ ਆਪਣੀ ਵਿਥਿਆ guru nanak dev ji ਨੂੰ ਸੁਣਾਈ। ਮਿਹਰਾਂ ਦੇ ਦਾਤੇ ਤਰਸ ਵਿੱਚ ਆ ਕੇ ਫਰਮਾਇਆ, ਸੂ ਮਰਦਾਨਿਆਂ ਰਬਾਬ ਛੇੜ ਬਾਣੀ ਆਈ ਹੈ। ਮਰਦਾਨੇ ਨੇ ਰਬਾਬ ਛੇੜੀ ਤਾਂ ਗੁਰੂ ਸਾਹਿਬ ਨੇ ਸ਼ਬਦ ਉਚਾਰਨ ਕੀਤਾ, ਜੀਉ ਤਪਤ ਹੈ ਬਾਰੋ ਬਾਰ ਤਪ, ਖਪੈ ਬਹੁਤ ਵਿਕਾਰ, ਜੈ ਤਨ ਬਾਣੀ ਬਿਸਰ ਜਾਏ, ਜਿਉ ਪੱਕਾ ਰੋਗੀ ਵਿਰਲਾਏ। ਜੀਉ ਜੀਉ ਗੁਰੂ ਸਾਹਿਬ ਸ਼ਬਦ ਉਚਾਰਨ, ਰੋਗੀ ਦਾ ਰੋਗ ਦੂਰ ਹੁੰਦਾ ਜਾਵੇ, ਤਪਦੇ ਅੰਦਰ ਨੂੰ ਠੰਡ ਪੈਂਦੀ ਜਾਵੇ। ਸ਼ਬਦ ਸਮਾਪਤ ਹੁੰਦਿਆਂ ਹੀ ਰੋਗੀ ਦਾ ਰੋਗ ਦੂਰ ਹੋ ਗਿਆ, ਅੰਦਰ ਸੁਖ ਆਣ ਵਸਿਆ ਤਾਂ ਗੁਰੂ ਸਾਹਿਬ ਦੇ ਚਰਨੀ ਡਿੱਗਾ ਤੇ ਰੋ ਰੋ ਕੇ ਚਰਨ ਧੋਤੇ। ਇਸ ਸ਼ਬਦ ਵਿੱਚ ਗੁਰੂ ਸਾਹਿਬ ਰੋਗ ਲੱਗਣ ਦਾ, ਜੀਵ ਦਾ ਪਰਮਾਤਮਾ ਨੂੰ ਭੁੱਲ ਜਾਣਾ ਦੱਸਦੇ ਹਨ ਅਤੇ ਨਾਮ ਬਾਣੀ ਤੋਂ ਬੇਮੁਖ ਹੋਏ ਬੰਦੇ ਨੂੰ ਪੱਕੇ ਰੋਗੀ ਦਾ ਦਰਜਾ ਦਿੰਦੇ ਹਨ। ਜਿਸ ਤਰ੍ਹਾਂ ਇੱਕ ਪੱਕਾ ਰੋਗੀ ਆਪਣੇ ਰੋਗ ਕਾਰਨ ਬਿਲਕਦਾ, ਉਸੇ ਤਰ੍ਹਾਂ ਨਾਮ ਵਿਹੁਣਾ ਆਦਮੀ ਵੀ ਨਾਮ ਤੋਂ ਬਿਨਾਂ ਵਿਚਾਰਾ ਉਲਝਿਆ ਹੋਇਆ ਦੁਖੀ ਹੁੰਦਾ ਹੈ। ਗੁਰਬਾਣੀ ਅਨੁਸਾਰ ਬੰਦੇ ਦੇ ਬੁਰੇ ਵਿਚਾਰਾਂ ਕਰਕੇ ਉਸ ਦਾ ਮਨ ਰੋਗੀ ਹੋ ਜਾਂਦਾ ਹੈ। ਮਨ ਦੇ ਰੋਗੀ ਹੋਣ ਨਾਲ ਸਰੀਰ ਵੀ ਰੋਗੀ ਹੋ ਜਾਂਦਾ ਹੈ। ਪਰ ਜੇਕਰ ਵਿਚਾਰਾਂ ਨੂੰ ਸ਼ੁੱਧ ਕਰ ਲਿਆ ਜਾਵੇ ਤਾਂ ਮਨ ਵੀ ਸਹੀ ਹੋ ਜਾਂਦਾ ਹੈ ਤੇ ਤਨ ਵੀ। ਵਿਚਾਰ ਸਿਰਫ ਤੇ ਸਿਰਫ ਗੁਰਬਾਣੀ ਨਾਲ ਹੀ ਸ਼ੁੱਧ ਹੋ ਸਕਦੇ ਹਨ। ਇਸੇ ਲਈ ਗੁਰੂ ਸਾਹਿਬ ਠੋਕ ਵਜਾ ਕੇ ਕਹਿੰਦੇ ਹਨ ਕਿ ਸਾਨੂੰ ਪਰਮਾਤਮਾ ਨੂੰ ਯਾਦ ਰੱਖਣਾ ਚਾਹੀਦਾ ਹੈ ਅਤੇ ਉਸ ਦਾ ਜਾਪ ਜ਼ਰੂਰ ਕਰਨਾ ਚਾਹੀਦਾ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, guru nanak dev ji ਦੀ ਸਾਖੀ ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਕਮੈਂਟ ਵਿੱਚ ਧੰਨ ਧੰਨ ਸ਼੍ਰੀ guru nanak dev ji ਜ਼ਰੂਰ ਲਿਖਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਆਓ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।